ਜੇ ਭਗਤ ਸਿੰਘ ਅੱਜ ਬਈ ਹੁੰਦਾ ਨਾ, ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਜਾਂ ਤਾਂ ਉਹ NSA ਲਾ ਕੇ ਕੀ ਆ ਕਿਸੇ ਜੇਲ੍ਹ 'ਚ ਡੱਕਿਆ ਹੁੰਦਾ ਹੁਣ, ਜਾਂ ਫਿਰ ਕਿਸੇ ਕੀ ਆ ਭੂਰੇ ਅੰਗਰੇਜ਼ ਨੂੰ, ਜਿਨ੍ਹਾਂ ਨੂੰ ਭਗਤ ਸਿੰਘ ਕਹਿੰਦਾ ਹੁੰਦਾ ਸੀ, ਕਹਿੰਦਾ ਕਾਲੇ ਜਾਣਗੇ ਭੂਰੇ ਆਉਣਗੇ। ਆ ਭੂਰੇ ਅੰਗਰੇਜ਼ ਜਿਹੜੇ ਕੀ ਆ ਮੈਂ ਕਹਿੰਦਾ ਸਾਡੇ ਖੱਦਰਧਾਰੀ ਹੈਗੇ ਆ ਜਾਂ ਕਾਰਪੋਰੇਟ ਕਿਸੇ ਨੂੰ ਮਾਰ ਕੇ ਉਹ ਜੇਲ੍ਹ ਦੇ ਵਿੱਚ ਬੈਠਾ ਹੁੰਦਾ ਤੇ ਬੰਦੀ ਸਿੰਘ ਬਣਿਆ ਹੁੰਦਾ। ਇਹ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਿਹੜੀ ਪਾਰਟੀ ਬਣ ਗਈ, ਮੈਂ ਕਹਿੰਦਾ ਅੱਜ ਭਗਤ ਸਿੰਘ ਸੋਚਦਾ ਹੋਊ ਯਾਰ ਮੈਂ ਕਹਿੰਦਾ ਇਦੋਂ ਦਾ ਬਸੰਤੀ ਰੰਗ ਕੀ ਆ ਲਾਹ ਕੇ ਚਲਾ ਕੇ ਮਾਰਦਾ। ਆ ਫੈਕਟਰੀ ਦਾ ਰੌਲਾ ਬਈ, ਇਸ ਫੈਕਟਰੀ ਦੇ ਵਿੱਚ ਇਸ ਏਰੀਆ ਦੀ MLA, ਠੀਕ ਹੈ ਨਾ, ਅੱਜ ਸ਼ਾਮਲ ਹੋਣ ਜੋਗੀ ਕੀ ਖੜਦੀ ਵੀ ਹੈ ਨਹੀਂ ਆ ਕੇ। ਅਸੀਂ ਤਾਂ ਅਕਸਰ ਕਹਿੰਦੇ ਹੁੰਦੇ ਵੀ ਕਾਰਪੋਰੇਟਾਂ ਦੀ ਖਰੀਦੀ ਆ ਭਾਈ, ਅਗਲਿਆਂ ਨੂੰ ਕੀ ਹੁੰਦਾ, ਥਈਆਂ ਆਉਂਦੀਆਂ ਨੇ ਇਹਨਾਂ ਦੀਆਂ, ਠੀਕ ਹੈ ਨਾ। ਤੁਸੀਂ ਤਾਂ 5 ਸਾਲ ਬਾਅਦ ਤੁਸੀਂ ਦਰਸ਼ਨ ਕਰਦੇ ਹੋ ਤੇ ਅਗਲੇ ਭਾਈ ਆਏ ਮਹੀਨੇ ਦਰਸ਼ਨ ਕਰਕੇ ਆਉਂਦੇ ਆ, ਫਿਰ ਇਹ ਤੁਹਾਡੇ ਸਕੇ ਹੋਣਗੇ ਕਿ ਉਹਨਾਂ ਦੇ ਸਕੇ ਹੋਣਗੇ ਜਿਹੜੇ ਆਏ ਮਹੀਨੇ ਵੀ ਮੱਥੇ ਲੱਗਦੇ?
ਕਹਿੰਦੇ ਵੀ ਜਿਹੜੇ ਕਾਨੂੰਨ ਹੈਗਾ ਉਹ ਕਾਨੂੰਨ ਆਮ ਲੋਕਾਂ ਵਾਸਤੇ ਆ, ਜਿਹੜੇ ਗੁੰਡੇ ਲੋਕ ਨੇ ਉਹ ਤਾਂ ਕਾਨੂੰਨ ਨੂੰ ਫੁੱਟਬਾਲ ਵਾਂਗੂ ਖੇਡਦੇ ਆ।
ਕਿਸੇ ਵੀ ਬਾਹਰਲੇ ਸੂਬੇ ਤੋਂ ਇੱਥੇ ਇੰਪੋਰਟ ਕਰਕੇ ਲਿਆ ਕੇ ਟਾਇਰਾਂ ਨੂੰ ਕੀ ਆ ਮਚਾਇਆ ਨਹੀਂ ਜਾ ਸਕਦਾ। ਪਰ ਮੈਂ ਕਹਿੰਦਾ ਵੀ ਇੱਥੇ ਪੰਜਾਬ ਦੇ ਵਿੱਚ ਜਿੰਨੀ ਕੰਜੰਪਸ਼ਨ ਕੀ ਆ ਇਹ 18 ਫੈਕਟਰੀਆਂ ਪੰਜਾਬ ਦੀਆਂ ਕਰ ਰਹੀਆਂ ਨੇ, ਤਾਂ ਉਹ ਲਗਭਗ ਪੰਜਾਬ ਵਰਗੇ 20 ਸੂਬਿਆਂ ਦੇ ਪਾਸਿਆਂ ਤੋਂ ਟਾਇਰ ਆ ਕੇ ਕੀ ਆ ਇੱਥੇ ਫੂਕੇ ਜਾ ਰਹੇ ਆ। ਤੁਸੀਂ ਲੈ ਕੇ ਆਓ ਫੈਕਟਰੀਆਂ, ਲੋਕ ਕੀ ਆ ਦੇਣ ਨੂੰ ਵੀ ਤਿਆਰ ਆ। ਪ੍ਰੋਸੈਸਿੰਗ ਫੂਡ ਦੇ ਵਿੱਚ ਮੈਂ ਦੱਸੋ ਵੀ ਕਿਹੜੀ ਸਮੈਲ ਨਿਕਲਣੀ ਆ, ਕਿਹੜਾ ਮੁਸ਼ਕ ਨਿਕਲਣਾ, ਉਹਦੀ ਵੇਸਟੇਜ ਜਿਹੜੀ ਨਿਕਲਣੀ ਆ ਉਹ ਅਸੀਂ ਕੀ ਆ ਮੈਂ ਕਹਿੰਦਾ ਪਿਗਰੀ ਫਾਰਮ ਤੇ ਲਾਵਾਂਗੇ, ਅਸੀਂ ਕੁੱਕੜਾਂ ਵਾਲੇ ਫਾਰਮ ਖੋਲਾਂਗੇ ਆਪਦੇ, ਮੈਂ ਕਿ ਜਿਹੜੇ ਹੈਗੇ ਪੋਲਟਰੀ ਫਾਰਮ ਯੂਜ਼ ਕਰਾਂਗੇ, ਤਾਂ ਮੈਂ ਕਹਿੰਦਾ ਉਹਦੀ ਵੇਸਟ ਵੀ ਸਾਡੇ ਕੰਮ ਆਉਣੀ ਆ। ਪਰ ਇਹਦੀ ਵੇਸਟ ਅਸੀਂ ਕੀ ਕਰਾਂਗੇ ਯਾਰ? ਧਰਤੀ ਦੇ ਪਾਣੀ 'ਚ ਖਪਾਈਏ, ਹਵਾ ਦੇ ਵਿੱਚ ਕੀ ਆ ਕੈਂਸਰ ਫੈਲਾਈਏ, ਕੀ ਕਰੀਏ?
ਆ ਸਾਹਮਣੇ ਇੱਕ ਫੈਕਟਰੀ ਹੈ ਵੀਰੇ, ਇਹਦੇ ਆਟਾ ਵਾਲੀ ਫੈਕਟਰੀ ਆ, ਇਹਦੇ ਨਾਲ ਕੋਈ ਵਿਰੋਧ ਨਹੀਂ ਲੋਕਾਂ ਦਾ। ਅੱਗੇ KDH ਮਸਾਲੇ ਵਾਲਿਆਂ ਦੀ ਫੈਕਟਰੀ ਆ, ਉਦੋਂ ਅੱਗੇ ਵਿਸ਼ਨੂੰ ਚੌਧਰੀ ਦੀ ਜਿਹੜਾ ਪੂਰੇ ਭਾਰਤ ਦੇ ਵਿੱਚ ਤੇਲ ਸਪਲਾਈ ਕਰਦਾ, ਸਰੋਂ ਦੇ ਤੇਲ ਦੀ ਫੈਕਟਰੀ ਆ, ਅੱਗੇ ਫੀਡ ਵਾਲੀਆਂ ਫੈਕਟਰੀਆਂ। ਇਹਦੇ ਨਾਲ ਸਾਡੀ ਕੋਈ ਪਰਸਨਲ ਦੁਸ਼ਮਣੀ ਥੋੜਾ ਹੈਗੀ ਬੰਦੇ ਨਾਲ ਵੀ ਅਸੀਂ ਇਹਦੇ ਨਾਲ ਪਰਸਨਲੀ ਆ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਕਮਾਲੂ ਟਾਇਰ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਲੜਿਆ ਜਾ ਰਿਹਾ ਹੈ। ਉਸੇ ਤੇ ਬਾਬਤ ਅੱਜ ਭਾਰੀ ਇਕੱਠ ਰੱਖਿਆ ਗਿਆ। ਮੇਰੇ ਨਾਲ ਬਾਈ ਲੋਕ ਅਧਿਕਾਰ ਤੋਂ ਰੁਪਿੰਦਰ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜੋ ਇਹ ਇਕੱਠ ਰੱਖਿਆ, ਕਿਸ ਮਸਲੇ ਨੂੰ ਲੈ ਕੇ ਇਕੱਠ ਰੱਖਿਆ ਗਿਆ?
ਸਭ ਤੋਂ ਵੱਡੀ ਗੱਲ ਬਈ ਅੱਜ ਭਗਤ ਸਿੰਘ ਦੇ ਜਨਮ ਦਿਹਾੜੇ ਦੇ ਉੱਤੇ ਜਿਹੜਾ ਇਕੱਠ ਰੱਖਿਆ ਹੋਇਆ ਨਾ, ਉਹ ਸਪੈਸ਼ਲੀ ਕੀ ਆ ਭਗਤ ਸਿੰਘ ਦੇ ਅਧੂਰੇ ਨਾਅਰੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਅਸੀਂ ਸਾਰੇ ਜਾਣਦੇ ਹਾਂ ਕਿ ਇਨਕਲਾਬ ਜਿੰਦਾਬਾਦ ਦਾ ਨਾਅਰਾ ਅਸੀਂ ਕੇ ਅਕਸਰ ਕੀ ਆ ਲਾਉਂਦੇ ਰਹਿੰਦੇ ਹਾਂ ਭਗਤ ਸਿੰਘ ਦਾ, ਪਰ ਭਗਤ ਸਿੰਘ ਦਾ ਪੂਰਾ ਨਾਅਰਾ ਸੀਗਾ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜਵਾਦ ਕਿਹੜਾ? ਜਿਨ੍ਹਾਂ ਦੀਆਂ ਫੈਕਟਰੀਆਂ ਨੇ, ਕਾਰਪੋਰੇਟ ਨੇ ਜਿਹੜੇ, ਇਹਨਾਂ ਨੂੰ ਸਾਮਰਾਜਵਾਦ ਉਦੋਂ ਵੀ ਕਿਹਾ ਜਾਂਦਾ ਸੀ। ਅੰਗਰੇਜ਼ ਇੱਕ ਫੈਕਟਰੀ ਲੈ ਕੇ ਆਏ ਸੀ ਤੇ ਸਾਡਾ ਸਾਰਾ ਮੁਲਕ ਗੁਲਾਮ ਬਣਾ ਕੇ ਸਾਨੂੰ ਤੁਰ ਗਏ, ਤੇ ਅੱਜ ਤਾਂ ਅਸੀਂ ਗੁਲਾਮ ਹੀ ਸਿੱਧੇ ਸਿੱਧੇ ਕਾਰਪੋਰੇਟਾਂ ਦੇ ਬਣ ਗਏ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਕਾਰਪੋਰੇਟ ਜਿਹੜੇ ਹੁੰਦੇ ਸੀ, ਠੀਕ ਹੈ ਨਾ, ਉਹ ਮਦਦ ਕਰਦੇ ਸੀ MLA ਨੂੰ, ਇਹਨਾਂ ਨੂੰ ਫੰਡਿੰਗ ਕਰਦੇ ਸੀ, ਅਗਲੇ ਕੀ ਸਰਕਾਰਾਂ ਬਣਾਉਂਦੇ ਸੀ। ਹੁਣ ਤਾਂ ਅਗਲੇ ਖਰੀਦ ਕੇ ਸਰਕਾਰਾਂ ਬਣਾਉਂਦੇ ਆ। ਮਤਲਬ ਕਿ ਵੀ ਕਾਰਪੋਰੇਟ ਫੈਸਲਾ ਕਰਦਾ ਕਿ ਪ੍ਰਧਾਨ ਮੰਤਰੀ ਕੌਣ ਤੇ ਮੁੱਖ ਮੰਤਰੀ ਕੌਣ। ਇਹਨਾਂ ਖਰੀਦੇ ਹੋਏ ਕੀ ਆ ਜਿਹੜੇ ਹੈਗੇ ਆ ਲੋਕ, ਇਹਨਾਂ ਦੇ ਖਿਲਾਫ ਇਹ ਮੋਰਚਾ ਲੱਗਿਆ ਹੋਇਆ। ਤੇ ਅੱਜ 130ਵਾਂ ਦਿਨ ਹੋ ਗਿਆ, 118ਵਾਂ ਅੱਜ ਜਨਮ ਦਿਹਾੜਾ ਭਗਤ ਸਿੰਘ ਦਾ, ਤੇ ਉਹਦੇ ਤੇ 130 ਦਿਨ ਹੋ ਗਏ ਯਾਰ ਲੋਕਾਂ ਨੂੰ ਆਪਦੇ ਕੀ ਆ ਸਿਰਫ ਧੀਆਂ ਪੁੱਤਾਂ ਦੀ ਮੈਂ ਕਿ ਬਚਾਉਣ ਵਾਸਤੇ, ਉਹਨਾਂ ਦੀ ਸਿਹਤ ਬਚਾਉਣ ਵਾਸਤੇ ਲੋਕੀ ਆਪਣੀਆਂ ਢੂਈਆਂ ਰਗੜਾਈ ਜਾਂਦੇ ਆ ਇੱਥੇ ਬੈਠੇ। ਤੇ ਮੈਂ ਕਹਿੰਦਾ ਵੀ ਅੱਜ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਮੇਰੀ ਸੋਚ ਇਹ ਕਹਿੰਦੀ ਆ ਵੀ ਜੇ ਭਗਤ ਸਿੰਘ ਅੱਜ ਬਈ ਹੁੰਦਾ ਨਾ, ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਜਾਂ ਤਾਂ ਉਹ NSA ਲਾ ਕੇ ਕੀ ਆ ਕਿਸੇ ਜੇਲ੍ਹ 'ਚ ਡੱਕਿਆ ਹੁੰਦਾ ਹੁਣ ਜੋਧਪੁਰ, ਜਿਵੇਂ ਸੋਨਮ ਵਾਂਗਚੁਕ ਵਿਚਾਰਾ ਸਿੱਟਿਆ ਜੇਲ੍ਹ 'ਚ, ਜਾਂ ਫਿਰ ਕਿਸੇ ਕੀ ਆ ਭੂਰੇ ਅੰਗਰੇਜ਼ ਨੂੰ, ਜਿਨ੍ਹਾਂ ਨੂੰ ਭਗਤ ਸਿੰਘ ਕਹਿੰਦਾ ਹੁੰਦਾ ਸੀ, ਕਹਿੰਦਾ ਕਾਲੇ ਜਾਣਗੇ ਭੂਰੇ ਆਉਣਗੇ। ਆ ਭੂਰੇ ਅੰਗਰੇਜ਼ ਜਿਹੜੇ ਕੀ ਆ ਮੈਂ ਕਹਿਣਾ ਸਾਡੇ ਖੱਦਰਧਾਰੀ ਹੈਗੇ ਆ ਜਾਂ ਕਾਰਪੋਰੇਟ ਕਿਸੇ ਨੂੰ ਮਾਰ ਕੇ ਉਹ ਜੇਲ੍ਹ ਦੇ ਵਿੱਚ ਬੈਠਾ ਹੁੰਦਾ ਤੇ ਬੰਦੀ ਸਿੰਘ ਬਣਿਆ ਹੁੰਦਾ। ਦੂਜਾ ਮੈਂ ਕਿ ਇਹ ਸੀਗਾ ਤੇ ਤੀਜਾ ਫਿਰ ਅੱਜ ਦੇ ਧਰਨੇ ਜਾਂ ਭਗਤ ਸਿੰਘ ਮੂਹਰੇ ਬੈਠਾ ਹੁੰਦਾ। ਜੇ ਅਸੀਂ ਤਸੱਬਰ ਭਗਤ ਸਿੰਘ ਦਾ ਆਪਦੇ ਦਿਮਾਗ ਮਾ ਕੇ ਅੱਜ ਦਿਮਾਗ ਦੇ ਵਿੱਚ ਸੋਚ ਕੇ ਦੇਖਦੇ ਤਾਂ ਉਹ ਕੀ ਕਰਦਾ ਹੁੰਦਾ। ਦੂਜੀ ਗੱਲ ਕੀ ਆ, ਮੈਂ ਕਹਿਣਾ ਵੀ ਜਿਹੜੇ ਬਸੰਤੀ ਰੰਗ ਦੀਆਂ ਪੱਗਾਂ ਬੰਨ੍ਹ ਕੇ ਅੱਜ ਕੀ ਐਡ ਵੀ ਦਿੱਤੀ ਆ ਇਹਨਾਂ ਨੇ ਭਗਤ ਸਿੰਘ ਦੇ ਸੁਪਨਿਆਂ ਨੂੰ ਪੂਰਾ ਕਰਨ ਖਾਤਰ, ਤੇ ਪਹਿਲੇ ਸੁਪਨੇ ਦੇ ਵਿੱਚ ਇਹਨਾਂ ਨੇ ਜਿਹੜੀ ਗੱਲ ਲਿਖੀ ਆ ਉਹ ਕਹਿੰਦੇ ਜੀ 90% ਘਰਾਂ ਨੂੰ ਬਿਜਲੀ ਫ੍ਰੀ। ਤੇ ਭਗਤ ਸਿੰਘ ਗੱਲ ਕਹਿੰਦਾ ਸੀ, ਕਹਿੰਦਾ ਵੀ ਜਿਹੜਾ ਮੰਗਤਾ ਹੁੰਦਾ ਨਾ ਬਈ, ਮੰਗਤਾ ਜਿਹੜਾ ਹੁੰਦਾਗਾ ਉਹ ਜਿਹੜਾ ਮੈਂ ਕਿ ਉਹਦੇ ਵਿੱਚ ਕੀ ਆ, ਉਹ ਅੰਦਰੋਂ ਸੰਗਦਿਲ ਬਣ ਜਾਂਦਾ ਤੇ ਉਹਦਾ ਹੌਸਲਾ ਨਹੀਂ ਹੁੰਦਾ ਕੁਝ ਵੀ ਕਰਨ ਦਾ। ਤੇ ਜਿਹੜਾ ਕੀ ਆ ਦਾਤਾ ਹੁੰਦਾ ਤੇ ਉਹ ਦਾਤਾ ਕੀ ਆ ਮੈਂ ਕਿ ਇੰਨਾ ਕੁ ਕਰੂਲ ਹੋ ਜਾਂਦਾ ਤੇ ਆਪ ਦਾ ਆਪ ਨੂੰ ਵੱਡਾ ਸਮਝਣ ਲੱਗ ਜਾਂਦਾ। ਠੀਕ ਹੈ, ਇਹ ਜਿਹੜੀਆਂ ਚੀਜ਼ਾਂ ਸੀ ਉਹੀ ਸਾਡੇ ਤੇ ਮੈਂ ਕਹਿਣਾ ਭਗਤ ਸਿੰਘ ਦੀ ਸੋਚ ਤੋਂ ਉਲਟ ਜਾ ਕੇ ਇਹ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਜਿਹੜੀ ਪਾਰਟੀ ਬਣ ਗਈ। ਮੈਂ ਕਹਿਣਾ ਅੱਜ ਭਗਤ ਸਿੰਘ ਸੋਚਦਾ ਹੋਊ ਯਾਰ, ਮੈਂ ਕਹਿਣਾ ਇਦੋਂ ਦਾ ਬਸੰਤੀ ਰੰਗ ਕੀ ਆ, ਲਾਹ ਕੇ ਚਲਾ ਕੇ ਮਾਰਦਾ ਇਹਨਾਂ ਨੂੰ ਦੇਖ ਕੇ। ਮੇਰੇ ਖਿਆਲ ਚ ਉਹਨੇ ਵੀ ਪੱਗ ਇਹ ਰੰਗ ਦੀ ਬੰਨਣੀ। ਅੱਜ ਸ਼ਰਮ ਮੰਨਣ ਲੱਗ ਗਏ ਲੋਕ ਯਾਰ ਕੀ ਆ ਮੈਂ ਕਿ ਇਹ ਪੱਗ ਬੰਨਣ ਪਿੱਛੇ। ਤਾਂ ਮੈਂ ਕਹਿਣਾ ਜਿਹੜੇ ਹਾਲਾਤ ਪੈਦਾ ਕਰਤੇ ਤੇ ਕਾਰਪੋਰੇਟਾਂ ਖਿਲਾਫ ਜਿਹੜੀ ਇਹ ਲੜਾਈ ਕੀ ਅੱਜ ਲੋਕ ਲੜ ਰਹੇ ਆ, ਲੋਕਾਂ ਨੂੰ ਇੱਕ ਗੱਲ ਸਮਝ ਆ ਗਈ ਆ ਕਿ ਸਾਨੂੰ ਹੁਣ ਬਚਾਉਣਾ ਕਿਹਨੇ ਆ। ਸਭ ਤੋਂ ਪਹਿਲਾਂ ਬਾਈ ਇਹ ਹੈ ਕਿ ਸਾਡਾ ਲੋਕ ਅਧਿਕਾਰ ਲਹਿਰ ਦਾ ਵੀ ਤੇ ਸ਼ਹੀਦ ਭਗਤ ਸਿੰਘ ਨਸ਼ਾ ਵਿਰੋਧੀ ਮੰਚ ਦਾ ਇਹ ਮੰਨਣਾ ਕਿ ਸਾਨੂੰ ਬਚਾਉਂਦਾ ਕੌਣ ਆ। ਸਾਨੂੰ ਬਚਾ ਸਿਰਫ ਸਿਸਟਮ ਸਕਦਾ, ਸਾਨੂੰ ਕੋਈ ਹੋਰ ਦੂਜਾ ਬੰਦਾ ਨਹੀਂ ਬਚਾ ਸਕਦਾ। ਉਹ ਸਿਸਟਮ ਕੀ ਆ ਬਣਾਉਣਾ ਤੇ ਚਲਾਉਣਾ ਕਿਹਨਾਂ ਨੇ ਆ? ਬਣਾਉਣਾ ਹੈਗਾ ਅਧਿਕਾਰੀਆਂ ਨੇ, ਤੇ ਜਿਹੜੇ ਕਾਨੂੰਨ ਘੜਨੇ ਆ ਜਿਨ੍ਹਾਂ ਦੇ ਵਿੱਚ ਉਹ ਚੱਲਣਾ ਸਿਸਟਮ, ਉਹ ਬਣਾਉਣਾ ਕੀ ਆ ਐਮਐਲਏ ਐਮਪੀਆਂ ਨੇ ਬਣਾਉਣਾ। ਤਾਂ ਇਸ ਕਰਕੇ ਸਾਨੂੰ ਅੱਛਾ ਉਹ ਐਮਐਲਏ ਐਮਪੀ ਬਣਾਉਣੇ ਆ ਲੋਕਾਂ ਨੇ, ਤਾਂ ਲੋਕ ਜੇ ਆਪਦੀ ਅਕਲ ਨਾਲ ਕੀ ਆ ਇਹ ਗੱਲ ਨੂੰ ਸਮਝ ਗਏ ਤਾਂ ਮੇਰੇ ਖਿਆਲ ਦੇ ਵਿੱਚ ਕੀ ਆ ਫਿਰ ਸਿਸਟਮ ਵੀ ਆਪੇ ਬਣ ਜਾਣਾ। ਇਹ ਸਿਸਟਮ ਬਣਾਉਣ ਖਾਤਰ ਨਵੇਂ ਇਨਕਲਾਬੀ ਚੁਣੇ ਸੀ, ਪਰ ਜਿਹੜਾ ਸਿਸਟਮ ਅੱਜ ਇਹਨਾਂ ਨੇ ਘੜ ਕੇ ਦਿੱਤਾ, ਠੀਕ ਹੈ, ਉਹੀ ਮੈਂ ਕਿ ਜਿਹੜਾ ਸਾਡਾ ਮੁੱਖ ਮੰਤਰੀ ਆ ਗੱਲਾਂ ਕੀ ਕਰਦਾ ਸੀ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਮੈਂ ਕਿ ਕਹਾਣੀ ਸੁਣਾਈ ਸੀ, ਟੋਟਕਾ ਸੁਣਾਇਆ ਸੀ। ਉਹ ਕਹਿੰਦਾ ਜੀ ਕਾਹਨਪੁਰ ਜਦੋਂ ਡਾਕਾ ਮਾਰਨ ਭਗਤ ਸਿੰਘ ਗਿਆ ਤਾਂ ਉਹਦੀ ਡਿਊਟੀ ਲੱਗ ਗਈ ਸੀ ਕਿ ਇਹ ਪਿਸਤੌਲ ਤਾਣ ਕੇ ਰੱਖਣ ਦੀ ਸ਼ਾਹੂਕਾਰ, ਤੇ ਉਹਦਾ ਹੱਥ ਕੰਬਣ ਲੱਗ ਗਿਆ। ਤੇ ਮੈਂ ਕਹਿਣਾ ਭਗਤ ਸਿੰਘ ਦਾ ਜਿਹੜਾ ਹੱਥ ਕੀ ਹੈ ਕੰਬਿਆ ਨਹੀਂ ਸੀ। ਭਗਤ ਸਿੰਘ ਨੇ ਜਦੋਂ ਮਜ਼ਾਕ ਉਡਾਇਆ ਗਿਆ ਡਾਕਾ ਮਾਰ ਕੇ ਆਉਣ ਤੋਂ ਬਾਅਦ ਉਹਨੇ ਜਵਾਬ ਦਿੱਤਾ ਸੀ, ਕਹਿੰਦਾ ਮੇਰਾ ਹੱਥ ਤਾਂ ਕੰਬਿਆ ਸੀ ਕਿਉਂਕਿ ਮੈਥੋਂ ਬੰਦੂਕ ਆਪਦਿਆਂ ਤੇ ਤਾਣੀ ਨਹੀਂ ਜਾਂਦੀ। ਤੇ ਅੱਜ ਬੰਦੂਕਾਂ ਤਾਣੀ ਆਪਦੇ ਤੇ ਬੈਠੇ ਆ ਸਰ। ਅੱਜ ਡਾਂਗਾ ਚੱਕੀ ਕੀ ਹੈ ਕਿੰਨਾਂ ਦੀ ਕੀ ਹੈ ਕੁੱਟਿਆ ਜਾਂ ਕੁੱਟਮਾਰ ਹੋ ਰਹੀ ਹੈ ਸਾਡੇ ਆਪਦੇ ਧੀਆਂ ਪੁੱਤਾਂ ਦੀ। ਤਾਂ ਹੀ ਮੈਂ ਕਹਿਣਾ ਭਗਤ ਸਿੰਘ ਵੀ ਸ਼ਾਇਦ ਅੱਜ ਕੀ ਆ ਮੈਂ ਕਹਿਣਾ ਕਿਸੇ ਬੇਰੁਜ਼ਗਾਰ ਮੋਰਚੇ 'ਚ ਬੈਠਾ ਵਿਚਾਰਾ ਕੁੱਟ ਖਾ ਰਿਹਾ ਹੁੰਦਾ। ਤੇ ਅੱਜ ਮੈਂ ਕਹਿਣਾ ਉਦੋਂ ਅੰਗਰੇਜ਼ 100 ਗੁਣਾ ਇਹਨਾਂ ਨਾਲੋਂ ਚੰਗੇ ਸੀ ਯਾਰ, ਉਹਨਾਂ ਨੇ ਫੇਰ ਵੀ ਉਹਦੀ ਆਵਾਜ਼ ਜਿਹੜੀ ਸੀਗੀ ਕੋਰਟਾਂ ਥਰੂ ਲਾ ਲਓ ਪੂਰੇ ਮੁਲਕ 'ਚ ਫੈਲਦੀ ਸੀ। ਅੱਜ ਤਾਂ ਇਹਨਾਂ ਕੋਲੇ ਬਾਈ ਜੀ ਕੀ ਆ ਦਿਮਾਗਾਂ 'ਚ ਜਿਹੜੀ ਪੋਲਿਊਸ਼ਨ ਭਰੀ ਆ ਨਾ, ਅੱਜ ਪੋਲਿਊਸ਼ਨ ਖਿਲਾਫ ਇੱਥੇ ਮੋਰਚਾ ਲੱਗਿਆ, ਪਰ ਜਿਹੜੀ ਅਸਲ ਪੋਲਿਊਸ਼ਨ ਸਾਡੇ ਦਿਮਾਗਾਂ 'ਚ ਭਰਤੀ ਸੋਸ਼ਲ ਮੀਡੀਆ ਦੇ ਨਾਲ, ਅਸੀਂ ਸੋਚਣ ਜੋਗੇ ਨਹੀਂ ਕੁਛ ਛੱਡੇ। ਇਹੀ ਕਰਕੇ ਆ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਆ ਵੀ ਜਿੱਥੇ ਵੀ ਕੋਈ ਪਬਲਿਕ ਕੀ ਆ ਸੰਘਰਸ਼ ਲੜਦੀ ਆ ਉੱਥੇ ਤਕੜੇ ਹੋ ਕੇ ਉਹਨਾਂ ਦਾ ਸਾਥ ਦਿਓ। ਕਈ ਲੋਕ ਸੋਚਦੇ ਵੀ ਸ਼ਾਇਦ ਜਿੱਤ ਨਹੀਂ ਹੋਣੀ, ਜੀਰਾ ਫੈਕਟਰੀ ਕੀ ਲੋਕਾਂ ਨੇ ਜਿੱਤਿਆ ਜਿਹੜਾ ਮੋਰਚਾ ਜਿੱਤਿਆ ਤੇ ਬੰਦ ਹੋਈ ਕਿ ਨਾ ਹੋਈ। ਤਾਂ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਪੋਜ਼ਿਟਿਵ ਸੋਚੋ, ਆਪਦੀ ਤਾਕਤ ਨੂੰ ਪਛਾਣਿਓ।
ਤੇ ਗੁਰਬਾਣੀ ਨੇ ਕਿਹਾ, ਠੀਕ ਹੈ ਨਾ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਤਾਂ ਲੋਕਾਂ ਨੂੰ ਕਹਿਣਾ ਵੀ ਇਕੱਠੇ ਹੋ ਜਾਓ ਯਾਰ, ਇਹੀ ਸਾਡੀ ਮੈਂ ਲੋਕਾਂ ਨੂੰ।
ਜਿਵੇਂ ਕਿ ਮੁੱਖ ਮੰਤਰੀ ਸਾਹਿਬ ਇਹ ਮੌਜੂਦਾ ਹਾਲਾਤਾਂ ਦੇ ਬਾਰੇ ਗੱਲਾਂ ਕਰਦੇ ਹੁੰਦੇ ਸੀ ਕਿ ਅਸੀਂ ਇਨਕਲਾਬ ਲਿਆ ਦਿਆਂਗੇ ਪੰਜਾਬ ਦੇ ਵਿੱਚ, ਧਰਨੇ ਲੱਗਣ ਤੱਕ ਨਹੀਂ ਦੇਣੇ, ਇਹ ਨੌਬਤ ਹੀ ਨਹੀਂ ਆਉਣੀ ਧਰਨੇ ਲੱਗਣ ਤੇ। ਕਿਵੇਂ ਲੱਗਦਾ ਕਿ ਉਹਨਾਂ ਪੂਰਨਿਆਂ ਤੇ ਚੱਲ ਰਹੇ ਨੇ ਅੱਜ?
ਮੈਂ ਕਹਿਣਾ ਵੀ ਜਿਵੇਂ ਨਾ ਮੈਂ ਕਿ ਆਪ ਅਕਸਰ ਗੱਲ ਕਰਦਾ ਕਿ ਵਿਰੋਧੀ ਪਾਰਟੀਆਂ ਦੇ ਆਪਦੀਆਂ ਕਈਆਂ ਗੱਲਾਂ ਮੂਹਰੇ ਆਈ ਜਾਂਦੀਆਂ। ਮੈਂ ਕਹਿਣਾ ਜਿੰਨੇ ਥਪੇੜੇ ਇਹਨਾਂ ਦੇ ਵੱਜ ਰਹੇ ਆ, ਇਸ ਪਾਰਟੀ ਦੇ ਵੱਜ ਰਹੇ ਆ, ਓਨੇ ਕਿਸੇ ਦੇ ਵੱਜਦੇ ਨਹੀਂ ਹੋਣੇ। ਵੀਆਈਪੀ ਕਲਚਰ ਦੀ ਗੱਲ ਕਿਹਨਾਂ ਨੇ ਕੀਤੀ ਸੀ? ਇਸ ਪਾਰਟੀ ਨੇ ਕੀਤੀ ਸੀ, ਠੀਕ ਹੈ ਨਾ। ਹੋਰ ਜਿੰਨਾ ਕੁਝ ਕੀ ਹੈ ਇਹਨਾਂ ਨੇ ਕੀ ਹੈ ਕਿਹਾ ਸੀ, 30-30 ਹਜ਼ਾਰ ਮੁਆਵਜ਼ਾ ਮੰਗਦੇ ਹੁੰਦੇ ਸੀ ਕਿਸਾਨਾਂ ਵਾਸਤੇ, ਅੱਜ ਦੇਖ ਲਓ ਕੀ ਹੈ ਕਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ। ਤੇ ਹਰ ਗੱਲ ਦੇ ਵਿੱਚ ਜ਼ਿੰਮੇਵਾਰ ਕਿ ਉਹਨਾਂ ਨੂੰ ਠਹਿਰਾਉਣ ਵਾਲੇ ਕਹਿੰਦੇ ਹੁੰਦੇ ਸੀ ਵੀ ਆ ਕੇ ਸੱਥ 'ਚ ਖੜ ਕੇ ਦੇਖੋ। ਅੱਜ ਇਹਨਾਂ ਦਾ ਕੀ ਹੈ, ਜਿੰਨਾ ਜਲੂਸ ਨਿਕਲ ਰਿਹਾ, ਠੀਕ ਹੈ ਨਾ, ਉਹ ਤੁਸੀਂ ਮੈਂ ਕਹਿੰਦਾ ਵੀ ਉਹਦਾ ਸੋਚ ਹੀ ਨਹੀਂ ਸਕਦੇ ਸੀ। ਮੈਂ ਕਹਿੰਦਾ ਅੱਜ ਕੋਈ ਬੰਦਾ ਇਹਨਾਂ ਦਾ ਪਿੰਡਾਂ ਜਾ ਕੇ ਖੜਨ ਜੋਗਾ ਨਹੀਂ। ਆਹ ਫੈਕਟਰੀ ਦਾ ਰੌਲਾ ਬਈ, ਇਸ ਫੈਕਟਰੀ ਦੇ ਵਿੱਚ ਇਸ ਏਰੀਆ ਦੀ ਐਮਐਲਏ, ਠੀਕ ਹੈ ਨਾ, ਅੱਜ ਸ਼ਾਮਲ ਹੋਣ ਜੋਗੀ ਕੀ ਹੈ, ਖੜਦੀ ਵੀ ਹੈ ਨਹੀਂ ਆ ਕੇ। ਅਸੀਂ ਤਾਂ ਅਕਸਰ ਕਹਿੰਦੇ ਹੁੰਦੇ ਵੀ ਕਾਰਪੋਰੇਟਾਂ ਦੀ ਖਰੀਦੀ ਆ ਭਾਈ, ਅਗਲਿਆਂ ਨੂੰ ਕੀ ਹੁੰਦਾ, ਥਈਆਂ ਆਉਂਦੀਆਂ ਨੇ ਇਹਨਾਂ ਦੀਆਂ, ਠੀਕ ਹੈ ਨਾ। ਤੁਸੀਂ ਤਾਂ 5 ਸਾਲ ਬਾਅਦ ਤੁਸੀਂ ਦਰਸ਼ਨ ਕਰਦੇ ਹੋ ਤੇ ਅਗਲੇ ਭਾਈ ਆਏ ਮਹੀਨੇ ਦਰਸ਼ਨ ਕਰਕੇ ਆਉਂਦੇ ਆ, ਫਿਰ ਇਹ ਤੁਹਾਡੇ ਸਕੇ ਹੋਣਗੇ ਕਿ ਉਹਨਾਂ ਦੇ ਸਕੇ ਹੋਣਗੇ ਜਿਹੜੇ ਆਏ ਮਹੀਨੇ ਵੀ ਮੱਥੇ ਲੱਗਦੇ ਆ? ਇਹੀ ਗੱਲ ਲੋਕਾਂ ਨੂੰ ਸਮਝਣ ਦੀ ਲੋੜ ਆ।
ਬਾਈ, ਜਿਵੇਂ ਕਿ ਇੰਨੇ ਲੰਬੇ ਸਮੇਂ ਤੋਂ ਇਹ ਸੰਘਰਸ਼ ਚੱਲ ਰਿਹਾ, ਕੀ ਕੁਝ ਕਹਿ ਰਿਹਾ ਪ੍ਰਸ਼ਾਸਨ ਕਿ ਇਹ ਬੰਦ ਹੋਊਗੀ ਫੈਕਟਰੀ ਜਾਂ ਨਹੀਂ?
ਇਸ ਫੈਕਟਰੀ ਦੇ ਮਸਲੇ ਦੇ ਵਿੱਚ ਤਕਰੀਬਨ ਪੰਜਵੇਂ ਮਹੀਨੇ ਦੀ 18 ਤਰੀਕ ਤੋਂ ਸਾਡਾ ਪਿੰਡ ਧਰਨੇ ਦੇ ਉੱਤੇ ਬੈਠਾ ਹੈਗਾ ਲਗਾਤਾਰ, ਤੇ ਪ੍ਰਸ਼ਾਸਨ ਨੂੰ ਐਪਲੀਕੇਸ਼ਨ ਕਾਫੀ ਲਿਖੀਆਂ ਹੋਈਆਂ ਵੀ ਇਹਦੀ ਚੈਕਿੰਗ ਕਰੋ। ਉਹ ਕਾਫੀ ਟਾਈਮ ਤਾਂ ਸਾਨੂੰ ਲਾਰੇ ਲਾਉਂਦੇ ਰਹੇ, ਫਿਰ ਲੋਕਾਂ ਨੇ ਧਰਨਾ ਲਾਇਆ। ਪਹਿਲਾਂ ਕਹਿੰਦੇ ਸਭ ਕੁਝ ਸਹੀ ਹੈ, ਇਹਨੂੰ ਸਾਰੀਆਂ ਪਰਮਿਸ਼ਨਾਂ ਹੋਈਆਂ ਹੋਈਆਂ ਤਾਂ ਲੱਗੇ ਆ, ਪਰ ਜਦੋਂ ਚੈਕਿੰਗ ਹੋਈ ਆ ਇਹ 10 ਥਾਵਾਂ ਤੇ ਗਲਤ ਪਾਇਆ ਗਿਆ ਗਾ। 10 ਥਾਵਾਂ ਤੋਂ ਗਲਤ ਹੋਣ ਦੇ ਬਾਵਜੂਦ ਵੀ ਇਹਦੀ ਫੈਕਟਰੀ ਆਲਰੇਡੀ ਚੱਲ ਰਹੀ ਹੈ। ਲੋਕਾਂ ਦੇ ਸੰਘਰਸ਼ ਕਰਨ ਕਾਲ ਕੀਤੀ, ਅਸੀਂ ਧਰਨੇ ਲਾਵਾਂਗੇ, ਫਿਰ ਜਾ ਕੇ ਇਹਦਾ ਬਿਜਲੀ ਦਾ ਕਨੈਕਸ਼ਨ, ਸਰਕਾਰ ਕਹਿੰਦੀ ਅਸੀਂ ਬਿਜਲੀ ਦਾ ਕਨੈਕਸ਼ਨ ਕੱਟ ਸਕਦੇ ਹਾਂ, ਇਹਦਾ ਬਿਜਲੀ ਦਾ ਕਨੈਕਸ਼ਨ ਕੱਟਤਾ, ਫਿਰ ਵੀ ਚੋਰ ਬੰਦਾ ਜਨਰੇਟਰ ਦੇ ਉੱਤੇ ਇਹਨੇ ਕੰਮ ਸਟਾਰਟ ਕਰ ਦਿੱਤਾ। ਤੇ ਇੱਥੇ ਸਪੈਸ਼ਲ ਵਾਰ-ਵਾਰ ਕਿਹਾ ਵੀ ਗਿਆ ਵੀ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ, ਥਾਣੇ 'ਚ ਇਤਲਾਹ ਕੀਤੀ ਵੀ ਬੰਦਾ 2 ਨੰਬਰ ਤੇ ਫੈਕਟਰੀ ਚਲਾ ਰਿਹਾ ਹੈਗਾ। ਉਹਨੂੰ ਰੋਕਣ ਦੀ ਬਜਾਏ ਕਿਸੇ ਨੇ ਕੋਈ ਕਾਰਵਾਈ ਨਾ ਕੀਤੀ ਤੇ ਉਲਟਾ ਇਹ ਬੰਦਾ ਥਾਣੇ ਨੂੰ ਜਿਹੜੇ ਆਪਦੇ ਗਿਫਟ ਪੇਸ਼ ਕਰਨੇ ਸ਼ੁਰੂ ਕਰ ਦਿੱਤੇ ਇਸ ਬੰਦੇ ਨੇ। ਉਹ ਉਦੋਂ ਬਾਅਦ ਫੇਰ ਸੰਘਰਸ਼ ਹੋਰ ਤੇਜ਼ੀ ਨਾਲ ਲੜ, ਹਰ ਇੱਕ ਚੀਜ਼ ਲੜ ਲੜ ਕੇ ਬੰਦਾ ਦੋਸ਼ੀ ਵੀ ਆ, ਪਰ ਰਿਪੋਰਟ ਕੀ ਬਣਦੀ ਆ, ਬੰਦਾ ਜਿਹੜਾ ਕੈਮੀਕਲ ਵੇਸਟ ਕੈਮੀਕਲ ਆ ਉਹ ਨਿਕਲ ਰਿਹਾ, ਉਹ ਧਰਤੀ ਦੇ ਥੱਲੇ ਪਾ ਰਿਹਾ ਗਰਾਊਂਡ ਵਾਟਰ ਦੇ ਵਿੱਚ। ਰਿਪੋਰਟਿੰਗ ਕਰਨ ਵਾਲੇ ਬੰਦੇ ਇਹ ਰਿਪੋਰਟ ਬਣਾ ਰਹੇ ਵੀ ਪੈ ਸਕਦਾ ਸ਼ਾਇਦ, ਹਾਲਾਂਕਿ ਆਲਰੇਡੀ ਸਾਡੇ ਕੋਲ ਵੀਡੀਓ ਜਦੋਂ ਚੈੱਕ ਕਰ ਰਹੇ ਆ, ਉਹਨਾਂ ਦੀ ਵੀਡੀਓ ਮੌਕੇ ਤੇ ਕੀਤੀ ਆ, ਸਾਡੇ ਮੋਬਾਈਲਾਂ ਦੇ ਵਿੱਚ ਬਣੀ ਹੋਈ ਆ, ਸਰ ਆਹ ਦੇਖੋ ਥੱਲੇ ਪੈ ਰਿਹਾ ਪਾਣੀ, ਪਰ ਉਹ ਫੇਰ ਵੀ ਰਿਪੋਰਟ ਗੋਲਮੋਲ ਕਰ ਰਹੇ ਆ। ਕਹਿਣ ਤੋਂ ਭਾਵ ਜਿਹੜਾ ਹੈਗਾ ਗਾ, ਇਹ ਬੰਦਾ ਜਿਹੜਾ ਸਰਮਾਏਦਾਰ ਬੰਦਾ ਹੈਗਾ, ਠੀਕ ਹੈ, ਕਾਰਪੋਰੇਟ ਕੋ ਬੰਦਾ, ਪੈਸੇ ਵਾਲਾ ਬੰਦਾ ਹੈਗਾ, ਧਨਾਢ ਹੈਗਾ, ਉਹ ਬੰਦਾ ਪਤਾ ਨਹੀਂ ਕਿੰਨੇ ਕੁ ਮੂੰਹ ਭਰਦਾ ਉਹਨਾਂ ਦੇ, ਜਿਸ ਕਰਕੇ ਲੋਕਾਂ ਦੀ ਜਿਹੜੀ ਹੈਗੀ ਆ ਸੁਣਵਾਈ ਨਹੀਂ ਹੋ ਰਹੀ। ਇੱਥੋਂ ਤੱਕ ਕਿ ਸਾਡੇ ਪਿੰਡ ਦੇ ਵਿੱਚ ਕੈਂਸਰ ਦੇ ਕਾਫੀ ਪੇਸ਼ੈਂਟ ਹੋ ਗਏ। ਮੇਰੀ ਮਾਂ ਖੁਦ ਲਾਸਟ ਸਟੇਜ ਦੇ ਕੈਂਸਰ ਦੀ ਪੇਸ਼ੈਂਟ ਆ। ਤੇ ਇੱਥੇ ਹੋਰ ਤੁਸੀਂ ਦੇਖੋਗੇ 3 ਮਹੀਨਿਆਂ ਦਾ ਇੱਕ ਬੱਚਾ ਇੱਥੇ, ਉਹਨੂੰ 3 ਮਹੀਨਿਆਂ ਦੇ ਬੱਚੇ ਨੂੰ ਅਸਥਮਾ ਹੋ ਗਿਆ, ਕਿਸੇ ਨੂੰ ਚਮੜੀ ਦੀ ਪ੍ਰੋਬਲਮ ਹੈ। ਇੱਥੇ ਜਿਹੜੇ ਕਬੂਤਰ ਰਹਿੰਦੇ ਸੀ ਗੋਲੇ, ਉਹ ਸਾਰੇ ਕਾਲੇ ਹੋ ਗਏ ਆ, ਪੰਛੀ ਜਿਹੜੇ ਮਰ ਗਏ ਆ। ਤੁਸੀਂ ਦੇਖੋ ਬਹੁਤ ਬੁਰਾ ਹਾਲ ਜਿਹੜਾ ਇਸ ਫੈਕਟਰੀ ਨੇ ਕੀਤਾ। ਸਾਡਾ ਪਿੰਡ ਇੱਥੋਂ ਤਕਰੀਬਨ 1.5 ਕਿਲੋਮੀਟਰ ਦੂਰ ਆ, ਇੰਨੀ ਰਾਮਾ ਮੰਡੀ ਆ, ਤੇ ਸਾਡੇ ਪਿੰਡ ਦਾ ਜਿਹੜਾ ਨਿਸ਼ਾਨ ਸਾਹਿਬ ਦਾ ਉਤਲਾ ਖੰਡਾ ਹੈਗਾ ਉਹ ਵੀ ਕਾਲਾ ਹੋ ਗਿਆ। ਉੱਥੋਂ ਤੱਕ ਵੀ ਜਿਹੜੇ ਇਹਦੇ ਸੈੱਲ, ਇਹਦੇ ਕਣ ਆ ਜਿਹੜੇ ਨਾ, ਇਹ ਬਹੁਤ ਇੱਕ ਤਰੀਕੇ ਦੇ ਨਾਲ ਜਿਵੇਂ ਚਿੰਬੜਦੇ ਆ, ਇੱਕ ਕਣ ਤਾਂ ਦੂਸਰੇ ਹੁੰਦੇ ਹਵਾ ਦੀ ਸਵਾਹ ਦੇ ਉਹ ਤਾਂ ਉੱਡ ਉੱਡ ਜਾਂਦੇ ਆ। ਜਿਹੜੀ ਇਹ ਟਾਇਰਾਂ ਵਾਲੀ ਸਵਾਹ ਹੁੰਦੀ ਹੈ ਚਿੰਬੜਦੀ, ਇਹਦੇ ਵਿੱਚ ਚੁੰਬਕੀਪਣ ਜਿਹਾ ਹੁੰਦਾ ਗਾ, ਤੇ ਉਹ ਜੇ ਕਿਸੇ ਪੰਛੀ ਦੇ ਖੰਭਾਂ ਤੇ ਲੱਗੀ ਉਹਦੇ ਵਿੱਚ ਚਿਪ ਜਾਣੀ ਆ, ਤੇ ਦਰਖਤਾਂ ਤੇ ਫਸਲਾਂ ਤੇ ਜਿਹੜਾ ਇਹਦਾ ਨੁਕਸਾਨ ਹੋ ਰਿਹਾ। ਤੇ ਤੁਸੀਂ ਅੱਜ ਨੋਟ ਕਰਕੇ ਦੇਖ ਲਓ ਕਿੰਨੇ ਦਿਨ ਹੋ ਗਏ, ਹੁਣ ਇਹਦਾ ਜਨਰੇਟਰ ਸੀਲ ਕਰਵਾਇਆ ਸੀ, ਜਨਰੇਟਰ ਵੀ ਸੀਲ ਕਰ ਦਿੱਤਾ ਗਾ, ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ। ਇੰਨੇ ਦਿਨ ਬੰਦ ਹੋਣ ਦੇ ਬਾਵਜੂਦ ਵੀ ਅੱਜ ਵੀ ਸਮੈਲ ਆ ਰਹੀ ਆ। ਤੁਸੀਂ ਸਾਰੇ ਨੋਟ ਕਰ ਸਕਦੇ, ਜਿਹੜਾ ਨਵਾਂ ਪਰਸਨ ਆਉਂਦਾ ਤੇ ਇੱਥੇ ਜਵਾਕ ਨਾ ਰੋਂਦੇ ਸੀ, ਰੋਟੀ ਨਹੀਂ ਖਾਂਦੇ ਸੀ ਰਾਤ ਨੂੰ ਜਦੋਂ ਇਹਨਾਂ ਨੂੰ ਇੰਨੀ ਸਮੈਲ ਆਉਂਦੀ ਹੈ।
ਇਸ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਕਿ ਇਹ ਗਲਤ ਤਰੀਕੇ ਨਾਲ ਚਲਾ ਰਿਹਾ?
ਪ੍ਰਸ਼ਾਸਨ ਨੇ ਕਾਰਵਾਈ ਇਦਾਂ ਹੀ ਕੀਤੀ ਹੈ ਵੀ ਅਸੀਂ ਇਹਨੂੰ ਫੈਕਟਰੀ ਨੂੰ ਤਾਂ ਢਾਹ ਨਹੀਂ ਸਕਦੇ, ਠੀਕ ਹੈ, ਇਹਦਾ ਅਸੀਂ ਕਨੈਕਸ਼ਨ ਕੱਟ ਦਿੰਦੇ ਆ, ਇਹਦਾ ਜਿਹੜਾ ਹੈਗਾ ਜਨਰੇਟਰ ਬੰਦ ਕਰ ਦਿੰਦੇ ਆ, ਪਰ ਫਿਰ ਵੀ ਬੰਦਾ 2 ਨੰਬਰ ਦੇ ਬਾਵਜੂਦ ਫਿਰ ਵੀ ਚਲਾ ਰਿਹਾ। ਹੁਣ ਜੇ ਸਰਕਾਰ ਆ ਜਿਹੜੀ ਸਿਸਟਮ ਆ, ਸਰਕਾਰ ਨੇ ਜਿਹੜੇ ਇਹਦੇ ਤੇ ਕਾਰਵਾਈ ਤੇ ਸਰਕਾਰ ਨੇ ਕਰਨੀ ਆ। ਹੁਣ ਜੇ ਲੋਕ ਇਹਦੇ ਤੇ ਸਿੱਧਾ ਅਟੈਕ ਕਰਦੇ ਆ ਜਾਂ ਕਿਸੇ ਉਹ ਸਰਕਾਰ ਜਾਂ ਪ੍ਰਸ਼ਾਸਨ ਜਾਂ ਆਮ ਲੋਕ ਜਿਹੜੇ ਚਲਾਕ ਰਾਜਨੀਤਿਕ ਲੋਕ ਆ, ਉਹ ਤਾਂ ਲੜਾਉਣਾ ਚਾਹੁੰਦੇ ਆ ਵੀ ਇਹ ਪਿੰਡ ਦੇ ਲੋਕ ਹਾਈਪਰ ਹੋ ਕੇ ਸਿੱਧੇ ਇਹਦੇ ਨਾਲ ਲੜਨ ਜਾਂ ਇਹਦੇ ਇਹ ਲੜ ਪੈਣ ਤੇ ਮੁੜ ਕੇ ਪਰਚਿਆਂ ਦੇ ਵਿੱਚ ਉਲਝਾਉਣ ਦੀ ਗੱਲ ਆ। ਕਾਰਵਾਈ ਜਿਹੜੀ ਕਰਨੀ ਹੈ ਸਰਕਾਰ ਨੇ ਕਰਨੀ। ਦੇਖੋ ਤੁਸੀਂ ਇੱਕ ਕਹਿੰਦੇ ਵੀ ਜਿਹੜੇ ਕਾਨੂੰਨ ਹੈਗਾ ਉਹ ਕਾਨੂੰਨ ਆਮ ਲੋਕਾਂ ਵਾਸਤੇ ਆ, ਜਿਹੜੇ ਗੁੰਡੇ ਲੋਕ ਨੇ ਉਹ ਤਾਂ ਕਾਨੂੰਨ ਨੂੰ ਫੁੱਟਬਾਲ ਵਾਂਗੂ ਖੇਡਦੇ ਆ। ਇਹ ਬੰਦੇ ਨੇ ਸ਼ਰੇਆਮ ਤੁਸੀਂ ਦੇਖ ਲਓ ਵੀ ਇੰਨਾ ਇੱਕ ਤਰੀਕੇ ਦਾ ਇਹ ਕ੍ਰਾਈਮ ਹੀ ਆ, ਇਹ ਪੋਲੂਸ਼ਨ ਫੈਲਾ ਰਿਹਾ, 2 ਨੰਬਰ ਦੇ ਉੱਤੇ ਸਾਰੇ ਕੰਮ ਚੱਲ ਰਹੇ ਆ। 10 ਥਾਵਾਂ ਤੋਂ ਇਹ ਗਲਤ ਪਾਇਆ ਗਿਆ, ਫਿਰ ਵੀ ਇਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਹਦੇ ਤੇ ਜਿਹੜਾ ਬੰਦਾ ਜਿਹੜਾ ਇਹਨੇ ਕ੍ਰਾਈਮ ਕੀਤਾ ਉਹਦਾ ਪਰਚਾ ਤਾਂ ਹੋਣਾ ਚਾਹੀਦਾ। ਹੁਣ ਪਰਾਲੀ ਨੂੰ ਅੱਗ ਲੱਗੀ ਹੈ ਪਿੱਛੇ ਜੇ, ਇਹ ਤੋਂ ਪਹਿਲਾਂ 40-45 ਪਰਚੇ ਪਾ ਦਿੱਤੇ ਗਏ ਆ ਬਾਈ ਨੇਮ, ਤੇ ਇਹ ਬੰਦਾ ਸ਼ਰੇਆਮ ਪੋਲੂਸ਼ਨ ਪਾ ਰਿਹਾ ਤੇ 2 ਨੰਬਰ ਦੇ ਵਿੱਚ ਕਰ ਰਿਹਾ ਹੈਗਾ, ਤੇ ਇਹਦੇ ਤੇ ਕੋਈ ਕਾਰਵਾਈ ਇਸ ਤਰੀਕੇ ਦਾ ਕੋਈ ਪਰਚਾ ਨਹੀਂ ਹੋਇਆ।
ਇੱਥੋਂ ਦੇ ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਨਹੀਂ ਕੀਤੀ ਕਿ ਇਹ ਪ੍ਰਸ਼ਾਸਨ ਦੇ ਖਿਲਾਫ ਚੱਲ ਰਿਹਾ, ਪ੍ਰਸ਼ਾਸਨ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ?
ਜਿਹੜੇ ਸਾਡੇ ਪਿੰਡ ਦੇ ਜਿਹੜੇ ਵਰਕਰ ਹੈਗੇ ਆ ਆਪ ਵਾਲੇ, ਉਹਨਾਂ ਨੇ ਵੀ ਗੱਲ ਕੀਤੀ ਆ ਕਾਫੀ ਵਾਰੀ, ਐਮਐਲਏ ਨੂੰ ਕਿਹਾ ਵੀ। ਇੱਕ ਦਿਨ ਐਮਐਲਏ ਆਈ ਸੀ, ਉਹਨੇ ਆਪਦੇ ਮੈਕ ਬੰਦ ਕਰਾਤੇ ਸੀਗੇ, ਕਹਿੰਦੇ ਵੀ ਬੱਸ ਬੰਦ ਹੋ ਜਾਣੀ ਆ, ਹੋ ਜਾਣੀ ਆ, ਕਿਉਂਕਿ ਉਹ ਇੱਕ ਪੱਤਰਕਾਰ ਨੇ ਵੀ ਸਵਾਲ ਕੀਤਾ ਸੀ ਜਾ ਕੇ ਉਹਨਾਂ ਜਦੋਂ ਇੱਥੋਂ ਗੱਲ ਕੀਤੀ ਐਮਐਲਏ ਨਾਲ ਵੀ ਉਹ ਐਮਐਲਏ ਕਹਿੰਦੀ ਮੇਰੇ ਕੋਲ ਤਾਂ ਦੋਨੇ ਬੰਦੇ ਹੀ ਆਉਂਦੇ ਆ, ਕਿਉਂ ਉਹ ਵੀ ਜ਼ੋਰ ਲਾ ਰਿਹਾ, ਉਹ ਵੀ ਜ਼ੋਰ ਲਾ ਰਿਹਾ। ਹੁਣ ਐਮਐਲਏ ਦੇ ਉੱਤੇ ਇਹ ਚੀਜ਼ ਦਾ ਕਿੰਨਾ ਕੁ ਅਸਰ ਹੋਇਆ, ਕਿੰਨਾ ਕੁ ਨਹੀਂ ਹੋਇਆ, ਹੁਣ ਤੁਸੀਂ ਅੱਜ ਤੁਸੀਂ ਸਾਰੇ ਲੈਕਚਰ ਵੀ ਸੁਣੇ ਲੋਕਾਂ ਦੇ। ਹੁਣ ਐਮਐਲਏ ਇੱਕ ਗੱਲ ਕਰਕੇ ਹੁਣ ਉਹਨਾਂ ਨੂੰ ਵਿਧਾਨ ਸਭਾ ਤੱਕ ਗੱਲ ਪਹੁੰਚਦੀ ਕਰਨੀ। ਹੁਣ ਸਾਡਾ ਇਹੀ ਫੈਸਲਾ ਸੀ ਵੀ ਅਗਲਾ ਜਿਹੜਾ ਧਰਨਾ ਜਿਹੜਾ ਹੋਣਾ ਜਾਂ ਤਾਂ ਐਮਐਲਏ ਦੇ ਗੇਟ ਤੇ ਤੇ ਜਾਂ ਐਸਡੀਐਮ ਦਫ਼ਤਰ ਦੇ ਅੱਗੇ ਹੋਣਾ ਚਾਹੀਦਾ ਹੈਗਾ, ਉੱਥੇ ਅਸੀਂ ਜਾ ਕੇ ਕਰਾਂਗੇ ਤਾਂ ਜੋ ਇਹ ਸਰਕਾਰ ਜਿਹੜੀ ਇਹ ਗੂੰਗੀ ਸਰਕਾਰ ਉਹਦੇ ਤੱਕ ਆਵਾਜ਼ ਪਹੁੰਚੇ।
ਬਾਈ ਜੀ, ਜਿਵੇਂ ਕਿ ਸਰਕਾਰ ਤਾਂ ਕਹਿ ਰਹੀ ਕਿ ਅਸੀਂ ਹੋਰ ਫੈਕਟਰੀਆਂ ਲਾਉਣ ਜਾ ਰਹੇ ਹਾਂ ਪੰਜਾਬ ਦੇ ਵਿੱਚ, ਹੋਰ ਨਵਾਂ ਰੁਜ਼ਗਾਰ ਪੈਦਾ ਕਰ ਰਹੇ ਹਾਂ, ਪਰ ਇਹ ਤਾਂ ਆਲਰੇਡੀ ਪਹਿਲਾਂ ਹੀ ਰੁਜ਼ਗਾਰ ਲੋਕਾਂ ਨੂੰ ਮਿਲਿਆ ਹੋਇਆ ਸੀ, ਆਪਾਂ ਇਹ ਵੀ ਬੰਦ ਕਰਵਾ ਰਹੇ ਹਾਂ।
ਮੈਂ ਕਹਿਣਾ ਬਈ ਫੈਕਟਰੀਆਂ ਤਾਂ ਸਾਨੂੰ ਚਾਹੀਦੀਆਂ ਨੇ, ਪੰਜਾਬ ਨੂੰ ਕੀ ਹੈ, ਮੈਂ ਕਹਿਣਾ ਵੀ ਸਾਡੀ ਜਿਹੜੀ ਕੀ ਹੈ ਮੈਂ ਕਿ ਸਟੇਟ ਆ ਨਾ, ਇਹ ਐਗਰੋ ਬੇਸਡ ਇਕਨੋਮੀ ਆ, ਸਾਡੀ ਖੇਤੀਬਾੜੀ ਤੇ ਆ। ਮੈਂ ਕਹਿਣਾ ਖੇਤੀ ਦੇ ਨਾਲ ਰਿਲੇਟਡ ਮੈਂ ਦਾਅਵਾ ਕਰਦਾ ਵੀ ਪੰਜਾਬ ਦੇ ਵਿੱਚ ਬਾਈ ਜਿਹੜਾ ਮੈਂ ਕਿਹਾ ਪੈਕਡ ਫੂਡ ਨਹੀਂ ਹੁੰਦਾ, ਜੇ ਇਹਦੇ ਸਟੋਰ ਖੁੱਲ ਜਾਣ, ਚੰਗੇ ਕੋਲਡ ਸਟੋਰ ਬਣੇ ਹੋਏ ਹੋਣ, ਤੇ ਪੰਜਾਬ ਦੇ ਵਿੱਚੋਂ ਮੈਂ ਕਹਿਣਾ ਯੂਰਪ ਦੀ ਆਪਾਂ ਡਿਮਾਂਡ ਪੂਰੀ ਨਹੀਂ ਕਰ ਸਕਦੇ। ਮੰਤਰੀ ਦੀ ਵੀ ਵਰਡਿੰਗ ਆ, ਠੀਕ ਹੈ ਨਾ, ਖੇਤੀਬਾੜੀ ਮੰਤਰੀ ਦੇ ਆਪਦੇ ਮੂੰਹ ਦੀ ਵਰਡਿੰਗ ਆ, ਆਪਾਂ ਪੂਰੀ ਨਹੀਂ ਕਰ ਸਕਦੇ। ਅਸੀਂ ਕਹਿੰਦਾ ਪ੍ਰੋਸੈਸਿੰਗ ਕਰਨ ਵਾਸਤੇ ਯਾਰ ਉਸੇ ਚੀਜ਼ ਦਾ ਕੀ 10-10 ਗੁਣਾ ਰੇਟ ਤੇ ਸਾਨੂੰ ਵਿਆ ਕੇ ਵਿਕਦੀਆਂ। ਅਸੀਂ ਪ੍ਰੋਸੈਸਿੰਗ ਯੂਨਿਟ ਲਾ ਲਈਏ। ਹੁਣ ਲਾਇਆ ਸਾਡੇ ਕੀ ਜਾਂਦਾ, ਇੱਕ ਬੜੀ ਅਹਿਮ ਗੱਲ ਦੱਸਦਾ ਤੁਹਾਨੂੰ ਮੈਂ ਟਾਇਰ ਫੈਕਟਰੀ ਦੇ ਸੰਬੰਧ ਦੇ ਵਿੱਚ। ਕਹਿੰਦੇ ਵੀ ਕਿਸੇ ਵੀ ਬਾਹਰਲੇ ਸੂਬੇ ਤੋਂ ਇੱਥੇ ਇੰਪੋਰਟ ਕਰਕੇ ਲਿਆ ਕੇ ਟਾਇਰਾਂ ਨੂੰ ਕੀ ਆ ਮਚਾਇਆ ਨਹੀਂ ਜਾ ਸਕਦਾ। ਸੂਬੇ ਦੇ ਅੰਦਰਲੇ ਜਿੰਨਾ ਵਾ ਕੀ ਹੈ ਟਾਇਰ ਦੀ ਕੰਜੰਪਸ਼ਨ ਹੈਗੀ ਆ, ਜਿੰਨੇ ਕੁ ਕੀ ਆ ਪੁਰਾਣੇ ਟਾਇਰ ਅਸੀਂ ਲਾਉਣੇ ਆ, ਉਹ ਟਾਇਰਾਂ ਦੀ ਕੀ ਆ ਇੱਥੇ ਖਪਤ ਕੀਤੀ ਜਾ ਸਕਦੀ ਆ, ਠੀਕ ਹੈ ਨਾ, ਪਰ ਉਹ ਵੀ ਪੋਲਿਊਸ਼ਨ ਕੀ ਆ ਕਰੇ ਬਿਨਾਂ ਕੀਤੀ ਜਾ ਸਕਦੀ ਆ। ਪਰ ਮੈਂ ਕਹਿਣਾ ਵੀ ਇੱਥੇ ਪੰਜਾਬ ਦੇ ਵਿੱਚ ਜਿੰਨੀ ਕੰਜੰਪਸ਼ਨ ਕੀ ਆ ਇਹ 18 ਫੈਕਟਰੀਆਂ ਪੰਜਾਬ ਦੀਆਂ ਕਰ ਰਹੀਆਂ ਨੇ, ਤਾਂ ਉਹ ਲਗਭਗ ਪੰਜਾਬ ਵਰਗੇ 20 ਸੂਬਿਆਂ ਦੇ ਪਾਸਿਆਂ ਤੋਂ ਟਾਇਰ ਆ ਕੇ ਕੀ ਆ ਇੱਥੇ ਫੂਕੇ ਜਾ ਰਹੇ ਆ। ਹੁਣ ਸਭ ਤੋਂ ਜਿਹੜੀ ਅਹਿਮ ਗੱਲ ਸਮਝਣ ਵਾਲੀ ਆ ਇਹੀ ਹੈ ਕਿ ਉਹ ਇੰਪੋਰਟ ਜਿਹੜੇ ਹੋ ਰਹੇ ਆ, ਆ ਤਾਂ ਸੜਕਾਂ ਰਾਹੀਂ ਰਹੇ ਆ ਨਾ, ਤੇ ਆ ਕੀ ਆ ਇਹਨਾਂ ਮੰਤਰੀਆਂ ਜਾਂ ਜਿਹੜੇ ਹੋਰ ਆ ਸਭ ਰਲੀ ਭੁਗਤ ਨਾਲ ਮਾ ਕੇ ਸਾਰਾ ਕੁਝ ਕੀਤਾ ਜਾ ਰਿਹਾ। ਇਸੇ ਕਰਕੇ ਅਸੀਂ ਕਹਿੰਦੇ ਆ ਕਿ ਸਾਨੂੰ ਜਿਹੜੀ ਕੀ ਆ ਫੈਕਟਰੀਆਂ ਚਾਹੀਦੀਆਂ ਨੇ, ਅਸੀਂ ਤਾਂ ਮੰਗਦੇ ਆ ਵੀ ਸਾਨੂੰ ਫੈਕਟਰੀਆਂ ਲਾ ਕੇ ਦਿਓ, ਸਾਡੇ ਪੁੱਤ ਕੀ ਆ ਉੱਥੇ ਕੰਮ ਵੀ ਕਰਨ। ਹੁਣ ਫੈਕਟਰੀਆਂ 'ਚ ਫਿਰ ਅਸੀਂ ਕਹਿ ਦਿੰਦੇ ਆ ਵੀ ਕੀ ਆ ਜੀ, ਕਹਿੰਦੇ ਵੀ ਭਈਏ ਬਾਹਰੋਂ ਆ ਕੇ ਕੰਮ ਕਰਦੇ ਆ। ਯਾਰ ਸਮੈਲ ਦੇ ਵਿੱਚ ਪੰਜਾਬੀ ਬੰਦਾ ਕੰਮ ਨਹੀਂ ਕਰ ਸਕਦਾ। ਹੁਣ ਇਹਨਾਂ ਨੂੰ ਚਾਹੀਦੀ ਆ ਸਸਤੀ ਲੇਬਰ ਇਹੋ ਜਿਹੇ ਮਾ ਕੇ ਪ੍ਰੋਜੈਕਟ ਵਾਲਿਆਂ ਨੂੰ, ਤੇ ਜਿਹੜੇ ਗੰਦਗੀ 'ਚ ਰਹਿ ਸਕਦੇ ਆ, ਪੰਜਾਬੀ ਬੰਦਾ ਗੰਦਗੀ 'ਚ ਕਿਹੜਾ ਰਹਿ ਲੂ। ਤਾਂ ਇਹੋ ਜਿਹੇ ਥਾਵਾਂ ਤੇ ਹੁਣ ਅਸੀਂ ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ ਵੀ ਜਾਣਦੇ ਆ ਵੀ ਉੱਥੇ ਜਿਹੜੀਆਂ ਫੈਕਟਰੀਆਂ ਚੱਲਦੀਆਂ ਕੈਮੀਕਲ ਮਾ ਕੇ ਹੁੰਦੇ ਆ, ਸਾਰੇ ਮੁਲਕ ਦਾ ਲਿਆ ਕੇ ਗੰਦ ਜਿਹੜੀ ਡਾਈਂਗ ਫੈਕਟਰੀ ਆ ਉਹ ਉੱਥੇ ਲਾਤੀ। ਸਾਰੇ ਮੁਲਕ ਦਾ ਕੀ ਆ ਮੈਂ ਕਹਿੰਦਾ ਵੀ ਜਿੰਨਾ ਕਬਾੜ ਹੈਗਾ ਲਿਆ ਕੇ ਟਾਇਰ ਜਿਹੜੇ ਹੈਗੇ ਆ ਉਹ ਪੰਜਾਬ 'ਚ ਫੂਕੇ ਜਾ ਰਹੇ ਆ, ਤੇ ਅਸੀਂ ਲੋਕ ਸੁੱਤੇ ਪਏ ਆ ਯਾਰ। ਹੁਣ ਰੌਲਾ ਤੇ ਇਹ ਆ ਵੀ ਸਾਨੂੰ ਜਾਗਣ ਦੀ ਲੋੜ ਆ। ਅਸੀਂ ਫੈਕਟਰੀਆਂ ਦਾ ਵਿਰੋਧ ਨਹੀਂ ਕਰਦੇ, ਅਸੀਂ ਕੰਮ ਆ ਕੇ ਇਹਨਾਂ ਦਾ ਵਿਰੋਧ ਨਹੀਂ ਕਰਦੇ, ਪਰ ਮੈਂ ਕਹਿੰਦਾ ਵੀ ਸਾਨੂੰ ਉਹ ਫੈਕਟਰੀਆਂ ਲਾ ਕੇ ਦਿੱਤੀਆਂ ਜਾਣ ਜਿਹਦੇ ਵਾਸਤੇ ਰਾ ਮਟੀਰੀਅਲ ਅਸੀਂ ਤਿਆਰ ਕਰਦੇ ਹਾਂ। ਸਾਡੀ ਖੇਤੀਬਾੜੀ ਅਸੀਂ ਚਾਹੁੰਦੇ ਹਾਂ ਝੋਨਾ ਛੱਡ ਦਈਏ ਯਾਰ, ਸਾਨੂੰ ਪਤਾ ਸਾਡਾ ਪਾਣੀ ਮੁੱਕੀ ਜਾਂਦਾ, ਪਰ ਛੱਡਣ ਵਾਸਤੇ ਲਾਇਆ ਵੀ ਸਰਕਾਰ ਨੇ ਤੇ ਹਟਾਊ ਵੀ ਸਰਕਾਰ। ਸਰਕਾਰ ਨੇ ਖੇਤੀਬਾੜੀ ਨੀਤੀ ਤਾਂ ਘੱਟ ਰੱਖੀ ਆ, ਕੀ ਉਹ ਕਰ ਮੂੰਹ ਦੇਖਣ ਨੂੰ ਨਹੀਂ ਰੱਖੀ, ਕੱਲਾ ਸ਼ੀਸ਼ਾ ਵੀ ਤੜਕੇ ਉੱਠ ਕੇ ਦੇਖ ਲਿਆ। 3 ਸਾਲ ਤੋਂ ਕੀ ਮੈਂ ਕਹਿੰਦਾ 4 ਸਾਲ ਹੋਣ ਵਾਲੇ ਆ। ਖੇਤੀਬਾੜੀ ਨੀਤੀ ਕੀ ਆ ਸਾਰਿਆਂ ਨੂੰ ਪ੍ਰਵਾਨ ਵੀ ਕਰ ਲਈ ਲੋਕਾਂ ਨੇ, ਫਿਰ ਲਾਗੂ ਕਰ ਦਿਓ ਭਾਈ, ਨਾਲੇ ਜਿਹਦੇ ਵਿੱਚ ਥੋੜਾ ਹਿੰਗ ਫਟਕੜੀ ਲੱਗਦੀ ਕੋਈ ਨਹੀਂ। ਹੁਣ ਇਸ ਵਾਸਤੇ ਆ ਵੀ ਵਾਕਈ ਕੀ ਆ ਤੁਸੀਂ ਲੈ ਕੇ ਆਓ ਫੈਕਟਰੀਆਂ, ਲੋਕ ਕੀ ਆ ਦੇਣ ਨੂੰ ਵੀ ਤਿਆਰ ਆ। ਪ੍ਰੋਸੈਸਿੰਗ ਫੂਡ ਦੇ ਵਿੱਚ ਬਣਾਇਆ ਦੱਸੋ ਵੀ ਕਿਹੜੀ ਸਮੈਲ ਨਿਕਲਣੀ ਆ, ਕਿਹੜਾ ਮੁਸ਼ਕ ਨਿਕਲਣਾ, ਉਹਦੀ ਵੇਸਟੇਜ ਜਿਹੜੀ ਨਿਕਲਣੀ ਆ ਉਹ ਅਸੀਂ ਕੀ ਆ ਮੈਂ ਕਹਿਣਾ ਪਿਗਰੀ ਫਾਰਮ ਤੇ ਲਾਵਾਂਗੇ, ਅਸੀਂ ਕੁੱਕੜਾਂ ਵਾਲੇ ਫਾਰਮ ਖੋਲਾਂਗੇ ਆਪਦੇ, ਮੈਂ ਕਿ ਜਿਹੜੇ ਹੈਗੇ ਪੋਲਟਰੀ ਫਾਰਮ ਯੂਜ਼ ਕਰਾਂਗੇ, ਤਾਂ ਮੈਂ ਕਹਿਣਾ ਉਹਦੀ ਵੇਸਟ ਵੀ ਸਾਡੇ ਕੰਮ ਆਉਣੀ ਆ। ਪਰ ਇਹਦੀ ਵੇਸਟ ਅਸੀਂ ਕੀ ਕਰਾਂਗੇ ਯਾਰ, ਧਰਤੀ ਦੇ ਪਾਣੀ 'ਚ ਖਪਾਈਏ, ਹਵਾ ਦੇ ਵਿੱਚ ਕੀ ਆ ਕੈਂਸਰ ਫੈਲਾਈਏ, ਕੀ ਕਰੀਏ? ਇਹੀ ਗੱਲਾਂ ਕੀ ਆ ਲੋਕਾਂ ਨੂੰ ਵਿਚਾਰਨ ਵਾਸਤੇ ਅਸੀਂ ਵਾਰ-ਵਾਰ ਲੱਗੇ ਹੋਏ ਆ, ਆਪਣੀ ਸੰਸਥਾ ਵੱਲੋਂ ਵੀ ਲੱਗੇ ਆ, ਤੇ ਸਾਰੇ ਭਰਾ ਜਿਹੜੇ ਤੇ ਲੜਨ ਵਾਲੇ ਆ ਇਹ ਵੀ ਕੀ ਆ ਵਧਾਈ ਦੇ ਪਾਤਰ ਆ ਜਿਹੜੇ ਅੜੇ ਹੋਏ ਆ ਤੇ ਲੜਦੇ। ਮੈਂ ਕਿ ਅਸੀਂ ਕਹਿਣੇ ਆ ਕਿ ਜਿੱਤ ਲੜਦੇ ਲੋਕਾਂ ਦੀ ਆ ਤੇ ਲੋਕ ਜਿੱਤਣਗੇ ਲਾਜ਼ਮੀ।
ਤੁਹਾਡੀ ਗੱਲ ਦਾ ਜਵਾਬ ਜਿਹੜਾ ਤੁਸੀਂ ਗੱਲ ਕੀਤੀ ਫੈਕਟਰੀ ਨੂੰ, ਆਹ ਸਾਹਮਣੇ ਇੱਕ ਫੈਕਟਰੀ ਹੈ ਵੀਰੇ, ਇਹਦੇ ਆਟਾ ਵਾਲੀ ਫੈਕਟਰੀ ਆ, ਇਹਦੇ ਨਾਲ ਕੋਈ ਵਿਰੋਧ ਨਹੀਂ ਲੋਕਾਂ ਦਾ। ਅੱਗੇ KDH ਮਸਾਲੇ ਵਾਲਿਆਂ ਦੀ ਫੈਕਟਰੀ ਆ, ਉਦੋਂ ਅੱਗੇ ਵਿਸ਼ਨੂੰ ਚੌਧਰੀ ਦੀ ਜਿਹੜਾ ਪੂਰੇ ਭਾਰਤ ਦੇ ਵਿੱਚ ਤੇਲ ਸਪਲਾਈ ਕਰਦਾ, ਸਰੋਂ ਦੇ ਤੇਲ ਦੀ ਫੈਕਟਰੀ ਆ, ਅੱਗੇ ਫੀਡ ਵਾਲੀਆਂ ਫੈਕਟਰੀਆਂ। ਇਹਦੇ ਨਾਲ ਸਾਡੀ ਕੋਈ ਪਰਸਨਲ ਦੁਸ਼ਮਣੀ ਥੋੜਾ ਹੈਗੀ ਬੰਦੇ ਨਾਲ ਵੀ ਅਸੀਂ ਇਹਦੇ ਨਾਲ ਪਰਸਨਲੀ ਆ।
ਕਿਉਂਕਿ ਇਹ ਪੋਲੂਸ਼ਨ ਹੀ ਰੈੱਡ ਜ਼ੋਨ ਦੀ ਫੈਕਟਰੀ ਆ, ਲੱਗ ਹੀ ਨਹੀਂ ਸਕਦੀ ਸੀ ਇੱਥੇ। ਇਸ ਕਰਕੇ ਸਾਡਾ ਇਹ ਵਿਰੋਧ ਆ ਇਹ ਚੀਜ਼ ਦੇ ਵਿੱਚ। ਅਸੀਂ ਇਹ ਨਹੀਂ ਹੈ ਕਿ ਅਸੀਂ ਬਿਜ਼ਨਸ ਦੇ ਜਾਂ ਫੈਕਟਰੀਆਂ ਦੇ ਖਿਲਾਫ ਆ, ਜਿਹੜੇ ਪੋਲੂਸ਼ਨ ਕਰ ਰਹੇ, ਸਾਡੇ ਲੋਕਾਂ ਨੂੰ ਮਾਰ ਰਹੇ ਆ, ਉਹਦੇ ਵਾਸਤੇ ਸੰਘਰਸ਼ ਵਿੱਢਿਆ।
ਜੇਕਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਤਾਂ ਅੱਗੇ ਦਾ ਸੰਘਰਸ਼ ਆਪਣਾ ਕੀ ਰਹੂਗਾ?
ਲਗਾਤਾਰ ਇਹ ਸੰਘਰਸ਼ ਚੱਲਿਆ ਚੱਲਿਆ ਜਾ ਰਿਹਾ ਹੈਗਾ, ਵਧੀਆ ਡਿਸਪਲਿਨ ਦੇ ਵਿੱਚ ਚੱਲ ਰਿਹਾ। ਸਾਡਾ ਪਿੰਡ ਬਹੁਤ ਛੋਟਾ ਹੈਗਾ, ਸਾਡੇ ਪਿੰਡ ਦੀ ਆਬਾਦੀ ਥੋੜੀ ਆ ਤੇ ਫਿਰ ਵੀ ਸਾਡਾ ਪਿੰਡ ਇੱਕ ਮੋਰੀ ਦੇ ਵਿੱਚ ਸਾਡੇ ਤਿੰਨ ਸਾਬਕਾ ਮੌਜੂਦਾ ਸਰਪੰਚ ਤੇ ਪਿਛਲੇ ਦੋ ਸਰਪੰਚ, ਤਿੰਨ ਸਰਪੰਚ, ਉਹ ਵੀ ਇਸ ਧਰਨੇ ਦੇ ਵਿੱਚ ਇਨਵੋਲਵ ਹੁੰਦੇ ਆ। ਲਗਾਤਾਰ ਜਿਹੜੀ ਹੈਗੀ ਆ ਲਗਾਤਾਰ ਤਾਂ ਚੱਲ ਰਹੀ ਆ। ਅਗਲੀ ਜਿਹੜੀ ਕਾਲ ਦੇਣੀ ਹੈਗੀ ਉਹ ਸਾਰੀ ਜਿਹੜੇ ਪਿੰਡ ਨੇ ਸਾਂਝ ਫੈਸਲਾ ਕਰਨਾ। ਤਕਰੀਬਨ ਸਾਡਾ ਵਿਚਾਰ ਹੈਗਾ ਜਾਂ ਤਾਂ ਐਸਡੀਐਮ ਦਫ਼ਤਰ ਦੇ ਅੱਗੇ ਧਰਨਾ ਲੱਗਣਾ ਅਗਲਾ ਤੇ ਜਾਂ ਐਮਐਲਏ ਦੇ ਗੇਟ ਤੇ।